ਸੁਪਨੇ ਦੇ ਵਿੱਚ ਮਾਂ ਤੂੰ ਆ ਕੇ, ਸੋਹਣਾ ਸੋਹਣਾ ਮੁਖ ਵਿਖਾ ਕੇ।
ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਹੈ, ਜਿਸ ਵਿੱਚ ਮੁੰਡਾ ਅਮਰੀਕਾ ਤੋਂ ਚੌਦਾਂ ਸਾਲਾਂ ਬਾਅਦ ਆਪਣੇ ਘਰ ਆਉਂਦਾ ਤੇ ਜਦੋਂ ਘਰ ਆ ਕੇ ਘਰ ਦਾ ਬੂਹਾ ਖੋਲ੍ਹਦਾ ਤਾਂ ਸੁੰਨੇ ਪਏ ਘਰ ਨੂੰ ਦੇਖ ਕੇ ਭਾਵੁਕ ਹੋ ਜਾਂਦਾ ਹੈ। ਦਰਅਸਲ ਅਮਰੀਕਾ ਗਏ ਦੇ ਪਿੱਛੋਂ ਮੁੰਡੇ ਦਾ ਮਾਂ ਪਿਓ ਮੁੱਕ ਜਾਂਦਾ ਤੇ ਉਸ ਤੋਂ ਬਾਅਦ ਚੌਦਾਂ ਸਾਲਾਂ ਬਾਅਦ ਜਦ ਆਪਣੇ ਘਰ ਆਉਂਦਾ ਤਾਂ ਸੁੰਨੇ ਪਏ ਘਰ ਨੂੰ ਦੇਖ ਕੇ ਭਾਵੁਕ ਹੋ ਜਾਂਦਾ, ਜਿਸ ਦੀ ਤੁਸੀਂ ਅੱਗੇ ਵੀਡੀਓ ਕਲਿੱਪ ਦੇਖ ਸਕਦੇ ਹੋ। ਵੀਡੀਓ ਪ੍ਰਤੀ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਧੰਨਵਾਦ।
ਸੁਪਨੇ ਦੇ ਵਿੱਚ ਮਾਂ ਤੂੰ ਆ ਕੇ, ਸੋਹਣਾ ਸੋਹਣਾ ਮੁਖ।